7 7 ਤਰੀਕ ਨੂੰ ਜਿਹੜਾ ਸਵੇਰੇ ਕਰੀਬ 7:10 ਵਜੇ ਬੀਅਰਵੈਲ ਚੌਂਕ ਤੇ ਵਿੱਚ ਸੰਜੀਵਰਮਾ ਦਾ ਮਿਸਕਰੀਐਂਟਸ ਨੇ ਜਿਹੜਾ ਮਰਡਰ ਕਰ ਦਿੱਤਾ ਸੀਗਾ ਉਹਦੇ ਵਿੱਚ ਸਾਨੂੰ 24 ਘੰਟਿਆਂ ਦੇ ਵਿੱਚ ਹੀ ਅਸੀਂ ਜਿਹੜਾ ਜਿਹੜੇ ਦੋਸ਼ੀ ਜਿਹੜੇ ਉਹ ਦੋ ਫੜਲੇ ਸੀਗੇ ਜਸਪ੍ਰੀਤ ਤੇ ਰਾਮਰਤਨ ਉਸ ਤੋਂ ਬਾਅਦ ਇਮੀਡੀਏਟਲੀ ਸਾਡੀਆਂ ਜਿਹੜੀਆਂ ਵੱਖਰੀਆਂ ਵੱਖਰੀਆਂ ਟੀਮਾਂ ਜਿਹੜੀਆਂ ਇਸ ਥਿਊਰੀ ਤੇ ਕੰਮ ਕਰ ਲੱਪੇ ਆਪਾਂ ਨੂੰ ਫੋਲੋ ਕਰ ਲੱਪੇ ਕੱਲ ਸਾਨੂੰ ਜੁਆਇੰਟ ოਪਰੇਸ਼ਨ ਸੀਗਾ ਸਾਡਾ ਏਜੀਟੀਐਫ ਕਾਉਂਟਰ ਇੰਟੈਲੀਜੈਂਸ ਤੇ ਆਪਣਾ ਲੋਕਲ ਪੁਲਿਸ ਦਾ ਅਸੀਂ ਬੀਕਾਨੇਰ ਦੇ ਵਿੱਚੋਂ ਜਿਹੜੀਆਂ ਕੱਲ ਤਿੰਨ ਹੋਰ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਇਹਦੇ ਵਿੱਚ ਇੰਦਰਪਾਲ ਬਿਸ਼ਨੋਈ ਆ ਇਹ ਜਿਹੜਾ ਅਗਨੀ ਖਚੋਰ ਅਗਨੀ ਥਾਣਾ ਜਗਰਾਸਰ ਦਾ ਰਹਿਣ ਵਾਲਾ ਬੀਕਾਨੇਰ ਦੇ ਵਿੱਚ ਦੋ ਬੰਦੇ ਹੋਰ ਆ ਸੰਦੀਪ ਕਿਚੜ ਤੇ ਸ਼ਕਤੀ ਕੁਮਾਰ ਇਹ ਵੀ ਆ ਜਿਹੜੇ ਇੱਕੋ ਪਿੰਡ ਦੇ ਨੇ ਜਿਹੜਾ ਅਗਨੀ ਅਗਨੀ ਖਚੋਰ ਅਗਨੀ ਸੋ ਇਹ ਤਿੰਨ ਬੰਦੇ ਆ ਜਿਹੜੇ ਇਸ ਕੇਸ ਵਿੱਚ ਜਿਹੜੀਆਂ ਹੋਰ ਗ੍ਰਿਫਤਾਰੀਆਂ ਹੋਈਆਂ ਹੁਣ ਟੋਟਲ ਜਿਹੜੀਆਂ ਸਾਡੀਆਂ ਇਸ ਕੇਸ ਵਿੱਚ ਜਿਹੜੀਆਂ ਪੰਜ ਗ੍ਰਿਫਤਾਰੀਆਂ ਹੋਈ ਹੋ ਚੁੱਕੀਆਂ ਵਾ ਇਹ ਜਿਹੜੇ ਤਿੰਨ ਬੰਦੇ ਸੀਗੇ ਇਹ ਉਹ ਬੰਦੇ ਸੀਗੇ ਜਿਹੜੇ ਕਿ ਇਹਨਾਂ ਦੇ ਨਾਲ ਕੁਝ ਨਾ ਕੁਝ ਜਿਹੜਾ ਲਿੰਕ ਆਇਆ ਇਹਨਾਂ ਦਾ ਸੋ ਜਿਹੜਾ ਅਸੀਂ ਅੱਗੇ ਨੂੰ ਅੱਗੇ ਤਫ਼ਤੀਸ਼ ਕਰ ਰਹੇ ਆ ਤਫ਼ਤੀਸ਼ ਦੇ ਵਿੱਚ ਜਿਹੜਾ ਸਾਡਾ ਉਹ ਬੜੀ ਐਡਵਾਂਸ ਸਟੇਜ ਤੇ ਚੱਲੀ ਆ ਉਹਦੇ ਵਿੱਚ ਜਿੱਦਾਂ ਜਿੱਦਾਂ ਵੀ ਬ੍ਰੇਕਥਰੂ ਹੁੰਦਾ ਗਿਆ ਉਹ ਤੁਹਾਨੂੰ ਅਸੀਂ ਫਿਰ ਦੱਸੀ ਜਾਵਾਂਗੇ ਕੀ ਲਿੰਕ ਕੀ ਹੈ ਜਿਹੜੇ ਮੇਨ ਸ਼ੂਟਰ ਸੀਗੇ ਉਹਨਾਂ ਦੇ ਲਿੰਕ ਹੀ ਹੈ ਇਹਨਾਂ ਦੇ ਨਾਲ ਜਿਹੜੇ ਦੇਖੋ ਉਹ ਇਹਨਾਂ ਕੋਲ ਇਹਨਾਂ ਕੋਲ ਇਹਦੇ ਜਿਹੜਾ ਇੰਦਰਪਾਲੇ ਦੇ ਕੋਲ ਸਟੇਕ ਕੀਤੇ ਸੀਗੇ ਸਟੇਕ ਕੀਤੇ ਸਟੇ ਕਰਨ ਤੋਂ ਬਾਅਦ ਕੁਝ ਇਹਨਾਂ ਨੇ ਜਿਹੜਾ ਕੁਝ ਹੈਂਡਲਾਂ ਤੋਂ ਬਾਹਰ ਜਿਹੜੇ ਕੋਈ ਸਪੈਸੀ ਜਿਹੜੇ ਮਂਗਾਏ ਸੀਗੇ ਉਹ ਅਸੀਂ ਜਿਹੜਾ ਉਹ ਸਾਰਾ ਡਿਟੇਲ ਉਦੀ ਲੈ ਰਹੇ ਆ ਉਸ ਉਹ ਥੋੜਾ ਆਪਾਂ ਨੂੰ ਲਿੰਕੇ ਜਿਹੜਾ ਐਸਟੈਬਲਿਸ਼ ਹੋਈ ਸੀਗੀ ਸੋ ਇਸ ਬਾਬ ਜਿਹੜੀ ਸਾਡੀ ਤਫ਼ਤੀਸ਼ ਜਿਹੜੀ ਚੱਲਦੀ ਹੈ ਬੰਦੇ ਸਾਡੇ ਕੋਲ ਹੁਣ ਅਸੀਂ ਇੰਟਰੋਗੇਸ਼ਨ ਕਰਾਂਗੇ ਕੱਲ ਹੀ ਲੈ ਕੇ ਆਉਂਦੇ ਸੀਗੇ ਇਸ ਤੋਂ ਬਾਅਦ ਜੋ ਵੀ ਕੋਈ ਇਹਦਾ ਡਿਸਕਲੋਜ਼ਰ ਹੋਇਆ ਵਧੀਆ ਉਹ ਫਿਰ ਉਹਨੂੰ ਅਸੀਂ ਤੁਹਾਨੂੰ ਰਿਵੀਲ ਕਰਾਂਗੇ ਜਿਹੜਾ ਕਹਿੰਦੇ ਨੇ ਤਿੰਨ ਪਕੜੇ ਜਾ ਚੁੱਕੇ ਨੇ ਸ਼ਕਤੀ ਦਾ ਰੋਲ ਖਾਇਆ ਲੈ ਤੱਕ ਸ਼ਕਤੀ ਨਾਮਜ਼ਦ ਕੀਤਾ ਗਿਆ ਸੀ ਉਹ ਪਕੜਿਆ ਗਿਆ ਜਿਹੜਾ ਦੇਖੋ ਦੇਖੋ ਜਿਹੜਾ ਸ਼ਕਤੀ ਹੈ ਤੇ ਉਹਦੇ ਉਹਨੂੰ ਅਸੀਂ ਫਸਟੇ ਹੀ ਨਾਮਜ਼ਦ ਕਰਤਾ ਸੀਗਾ ਹੋਂ ਜਿਹੜਾ ਅਸੀਂ ਦੂਸਰੇ ਜਿਹੜੇ ਸਾਡੇ ਦੂਸਰੇ ਰਹਿੰਦੇ ਆ ਉਹਨਾਂ ਦੇ ਪਿੱਛੇ ਅਸੀਂ ਜਿਹੜਾ ਫਾਲੋ ਕਰ ਰਹੇ ਹਾਂ ਉਹਨੂੰ ਸਾਰਾ ਜਿੱਥੇ ਵੀ ਕੋਈ ਸਾਨੂੰ ਇਨਪੁਟ ਮਿਲਦੀ ਉਹਦੇ ਅਸੀਂ ਫਾਲੋ ਕਰਦੇ ਆ ਇਹ ਜਿਸੀ ਤੇ ਰਾਜੇ ਜਿਹਨਾਂ ਦੀ ਮੌਤ ਹੋਈ ਹੈ ਇਹ ਜਿਹੜੇ ਤਿੰਨ ਹੈਗੇ ਇਹਨਾਂ ਦਾ ਨਹੀਂ ਕਿਸੇ ਦੇ ਨਾਲ ਹੋਇਆ ਹੈਗਾ ਜਿੱਦੋਂ ਪੈਸੇ ਜਿਹੜੇ ਦੇਖੋ ਦੇਖੋ ਜਿਹੜੇ ਜਿਹੜੇ ਕਿਲਰ ਸੀਗੇ ਨਾ ਉਹ ਇਹਨਾਂ ਕੋਲ ਇਹਨਾਂ ਕੋਲ ਸਟੇ ਕੀਤੇ ਆ ਜਿਹੜੇ ਕਿਲਰ ਨੂੰ ਜਿਹੜਾ ਇਹ ਪੈਸਾ ਜਿਹੜਾ ਉਧਰ ਉਧਰ ਦਿੱਤਾ ਹੋਇਆ ਉਹ ਉਹ ਹੈਂਡਲਰ ਬਾਹਰ ਨੇ ਫੋਰਨ ਕੰਟਰੀਸ ਮੇਨ ਜਿਹੜੇ ਤਿੰਨ ਜਿਹੜੇ ਹੈਗੇ ਸ਼ੂਟਰ ਜਿਹੜੇ ਹੈ ਕਿਹੜੇ ਗਰੋਅ ਵਾਸਤੇ ਕੰਮ ਕਰਦੇ ਨੇ ਸਾਰੇ ਵੇਖੋ ਗਰੋ ਇਹਨਾਂ ਦਾ ਕੋਈ ਅਜੇ ਤੱਕ ਕੋਈ ਕਲੀਅਰ ਨਹੀਂ ਹੋਇਆ ਕੋਈ ਨਾ ਕਿਹਨਾਂ ਦੀ ਪਛਾਣ ਹੋਈ ਹੈ ਜੀ ਕੀ ਨਾਮ ਹੈ ਕਿਹੜਾ ਵੇਖੋ ਉਹਨਾਂ ਦੀ ਅਜੇ ਤੱਕ ਸਟਿਲ ਚੱਲ ਰਿਹਾ ਅਜੇ ਤੱਕ ਉਹ ਅਜੇ ਤੱਕ ਹਾਫ ਬੇਕਡ ਗੱਲ ਆ ਬਸ ਦੂਜਾ ਸਰਟਨ ਕਰਕੇ ਫੇਰ ਹੀ ਉਹਦਾ ਆਪਾਂ ਸਾਰਾ ਕਰਾਂਗੇ ਸਰ ਮਰਡਰ ਦਾ ਰੀਜ਼ਨ ਕੀ ਹੈ ਇਨਸਟਾਲ ਕਰਕੇ ਹੋਇਆ ਜੋ ਵੇਖੋ ਇਹ ਤੇ ਸਾਰੇ ਗੈਂਗਸਟਰ ਹੀ ਆਏ ਸਰ ਮਰਡਰ ਦਾ ਰੀਜ਼ਨ ਕੀ ਹੈ ਮਰਡਰ ਦਾ ਵੇਖੋ ਮਰਡਰ ਦਾ ਰੀਜ਼ਨ ਤੁਹਾਨੂੰ ਪਹਿਲੀ ਵੀ ਦੱਸਿਆ ਸੀ ਉਹਦੇ ਵਿੱਚ ਆਪਾਂ ਨੂੰ ਜਿਹ ਉਸ ਦਾ ਆਇਆ ਨੇ ਕਿ ਸਾਡੇ ਉਹ ਫਿਰ ਉਹਦਾ ਕਲੀਅਰ ਹੋ ਜੂਗਾ ਸਾਰਾ ਮੋਟਿਵ ਕਿਸੇ ਨੇ ਅਰੈਸਟ ਕੀਤਾ ਜੀ ਇਹਨਾਂ ਦਾ ਪਾਸਟ ਪੀਜ ਆ ਦੇਖੋ ਪਾਸਟੇ ਉੱਥੇ ਕੰਮ ਕਰਦੇ ਆ ਕੋਈ ਤੇ ਉੱਥੇ ਆਪਣਾ ਪੀਜੀ ਚਲਾਉਂਦਾ ਵਾ ਕੋਈ ਉੱਥੇ ਕੋਈ ਇੱਕ ਦੋ ਕੋਈ ਲੋਕਲ ਵੀ ਕੰਮ ਕਰਦੇ ਆ ਸਰ ਇਹ ਹੀ ਇਹਨਾਂ ਦਾ ਜੀ ਕਿੰਨਾ ਕੋਈ ਕ੍ਰਾਈਮ ਕੇ ਇਨਵੋਲ ਹੈ ਨਹੀਂ ਦੇਖੋ ਅਸੀਂ ਕਰ ਰਹੇ ਹਾਂ ਉਹਨਾਂ ਨੂੰ ਡਿਟੇਲ ਵਗੈਰਾ ਲੈ ਰਹੇ ਹਾਂ ਕੋਈ ਇਹਨਾਂ ਦੇ ਇੱਥੇ ਹੀ ਆ ਦਰਜ ਹੈ ਜਿਹੜਾ ਪੈਸਾ ਹੈ ਜਿਹੜੇ ਬੰਤੇ ਦੋ ਜਿਹਨਾਂ ਨੇ ਫਾਈਲਿੰਗ ਕੀਤੀ ਸੀ ਉਹਨਾਂ ਦੇ ਨਾਮ ਤੇ ਉਹਨਾਂ ਦੇ ਨਾਮ ਆਪਾਂ ਉਹੀ ਨਾ ਮੈਂ ਦੱਸਿਆ ਵੀ ਉਹ ਤਸਦੀਕ ਚੱਲਦੀ ਆਪਾਂ ਕਰ ਰਹੇ ਹਾਂ ਸਾਰਾ ਡਿਟੇਲ ਨਾਓ ਕਲੀਅਰ ਇਹ ਸਾਰੇ ਠੇਰਨ ਵਿੱਚ ਮਦਦ ਮਦਦ ਕੀਤੀ ਸੀ ਉਹਨਾਂ ਦੀ ਸ਼ੁਕਰਾਨਾ ਹਾਂ ਇੱਕ ਨੇ ਠੇਰਨ ਚ ਨਾਲ ਫਾਈਨਾਂਸ ਜਿਹੜਾ ਉਧਰੋਂ ਪੈਸੇ ਆਏ ਇਹਨਾਂ ਦੇ ਖਾਤਿਆਂ ਚ ਆਏ ਸੀ ਸਰ ਕਿਤੇ ਠੇਰਨ ਬਸ ਕਿਤੇ ਠੇਰੇ ਕਿਵੇਂ ਜੁੜਿਆ ਜਿਹੜਾ ਉਹਰ ਵਾਲਾ ਸ਼ਕਤੀ ਨਾਮ ਦੇ ਦਿੱਤੀ ਜੀ ਆਰਜੂ ਬਿਸਰੋਈ ਗਰੋਰ ਨਾਲ ਕਿਵੇਂ ਜੁੜਿਆ ਵੇਖੋ ਇੱਕ ਸੋਸ਼ਲ ਮੀਡੀਆ ਤੇ ਉਸੇ ਆਈ ਸੀ ਕਿ ਜਿਹੜੀ ਇੱਕ ਡੀਰੀਟ ਉਹ ਫਿਰ ਡੀਰੀਟ ਵੀ ਹੋ ਗਈ ਹੈ ਉਥੋਂ ਐਸੀ ਲਾਉਂਦੇ ਸੀਗੇ ਪਰ ਅਜੇ ਤੱਕ ਤਪੀਸ਼ ਚੱਲ ਰਹੀ ਹੈ ਵੀ ਉਹ ਲਿੰਕੇਜ ਇਹਨਾਂ ਦੀ ਕਿਵੇਂ ਬਣੀ ਉਦੋਂ ਸਰ ਜਗਤ ਪਰਿਵਾਰ ਸੰਤੁਸ਼ਟ ਹੋਇਆ ਹੈ ਨਹੀਂ ਹੋਇਆ ਵਰਮਾ ਪਰਿਵਾਰ ਜਿਨ੍ਹਾਂ ਦਾ ਬੇਟਾ ਗਿਆ ਹੈ ਵਪਾਰੀ ਉਹ ਪਰਿਵਾਰ ਦੇ ਕੋ ਸੰਤੁਸ਼ਟੀ ਜਤਾਈ ਹਲੇ ਬੜੇ ਤੋਂ ਵੀ ਵੇਖੋ ਉਹਨਾਂ ਨੂੰ ਤੇ ਅਸੀਂ ਤੇ ਕਾਰਵਾਈ ਕਰ ਹੀ ਰਹੇ ਹਾਂ ਸਾਰੇ ਤੁਹਾਨੂੰ ਵੀ ਪਤਾ ਵੀ ਅਸੀਂ ਏਵਰੀ ਡੇ ਏਵਰੀ ਡੇ ਸਾਡੀਆਂ ਕਿੰਨੀਆਂ ਪਾਰਟੀਆਂ ਜਿਹੜੀਆਂ ਬੜੀਆਂ ਪ੍ਰੋਗਰੈਸਿਵਲੀ ਕੰਮ ਕਰ ਰਹੀਆਂ ਵਾ ਅਸੀਂ ਜਲਦੀ ਹੀ ਇਸ ਕੇਸ ਦੇ ਵਿੱਚ ਸਾਰਾ ਇਹਨੂੰ ਮਤਲਬ ਵੀ ਕੇਸ ਲੌਜੀਕਲ ਐਂਡ ਤੱਕ ਲੈ ਜਾਣਾ ਸਰ ਜਗਤ ਬਰਮਾ ਜੇਦਨ ਸੰਸਾਰਣ ਗਾੜੀ ਪਹੁੰਚਾ ਸੀ ਉਹ ਇੱਕ ਬੰਦੇ ਦੇ ਪੈਰੀ ਹੱਤ ਕੇ ਲਾ ਕੇ ਰੋਂਦਾ ਹੀ ਕਹਿੰਦਾ ਚਾਚਾ ਮੇਰੇ ਬਰਾਵਾ ਦਾ ਕਾਤਲ ਦਾ ਮਾਰ ਬਸ ਦੇ ਉਹ ਬੰਦਾ ਕੌਣ ਹੈ ਤੇ ਉਹਦਾ ਕੀ ਰੋਲ ਹੈ ਕੀ ਸੀਨ ਸੀ ਇਹ ਕੋਈ ਇਹ ਗੱਲ ਇਹ ਗੱਲ ਸਾਡੇ ਆਪਣੇ ਕੋਈ ਧਿਆਨ ਚ ਨਹੀਂ ਆਈ ਆਪਾਂ ਇਹਨੂੰ ਸੋਸ਼ਲ ਮੀਡੀਆ ਤੇ ਚੱਲੀ ਹੈ ਨਹੀਂ ਨਹੀਂ ਵੀਡੀਓ ਹੈ ਇਹ ਨਹੀਂ ਨਹੀਂ ਕੋਈ ਉਹ ਆਪਾਂ ਚੈੱਕ ਕਰ ਲਾਂਗੇ ਵੀ ਕੀ ਉਹ ਚੈੱਕ ਕਰਾਂਗੇ ਕੀ ਨਹੀਂ ਗਿਆ ਉਹ ਪਹਿਲੇ ਲੈਂਦੇ ਤਾਂ ਨਹੀਂ ਕਿਤਾ ਨਹੀਂ ਕਿਤੇ ਨਹੀਂ ਉਹ ਆਪਾਂ ਉਹ ਕਰ ਲਾਂਗੇ ਚੈੱਕ ਅਪ ਕਰ ਸਰ ਜਿਹੜਾ ਫੰਡ ਟ੍ਰਾਂਸਫਰ ਦੀ ਗੱਲ ਕਰ ਰਹੇ ਹੋ ਇਹ ਆਊਟ ਆਫ ਇੰਡੀਆ ਹੈ ਜਿਹੜਾ ਹਾਂਜੀ ਹਾਂਜੀ ਕਿਸ ਤਰ੍ਹਾਂ ਦੇ ਨਾਲ ਆਇਆ ਹਾਂਜੀ ਕਿਸ ਤਰ੍ਹਾਂ ਦੇ ਨਾਲ ਆਇਆ ਇਹ ਦੇਖੋ ਇਹ ਉਧਰੋਂ ਜਿਹਦਾ ਖਾਤਿਆਂ ਚ ਪਾਣਦੇ ਹੁੰਦੇ ਜਿਹੜਾ ਕੋਈ ਖਾਤਾ ਮਿਲ ਜੇ ਇਹਨੂੰ ਪਾਤੇ ਪੈਸੇ ਉਸ ਤਰ੍ਹਾਂ ਸੀਗਾ ਇਹ ਜਸਪਰੀ ਤੇ ਰਾਮਰਤਨ ਦੇ ਖਾਤੇ ਚ ਨਹੀਂ ਇਹਨਾਂ ਦੇ ਨਹੀਂ ਰਾਮਰਤਨ ਤੇ ਜਸਪਰੀ ਦਾ ਆਪਸੀ ਰਿਸ਼ਤੇ ਕਿੰਨੇ ਪੈਸੇ ਆਏ ਕਿਵ 1,40,000 ਰੁਪਏ ਇਹ ਮੇਨ ਸ਼ੂਟਰ ਜਿਹੜੇ ਸੀ ਜੋ ਉਥੇ ਜਿਹੜਾ ਸੰਜੇ ਬਰਮਾ ਦਾ ਜਿਹੜਾ ਕਤਲ ਜਦੋਂ ਕੀਤਾ ਗਿਆ ਹੈਗਾ ਇਹ ਉਹਨਾਂ ਦੇ ਖਾਤੇ ਚ ਆਏ ਨਹੀਂ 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 ਇਹ ਆਇਆ ਜਿਹੜੇ ਅੱਜ ਅਸੀਂ ਰੈਸਟ ਕੀਤੇ ਕੱਲ ਅੱਛਾ ਉਹਨਾਂ ਦੇ ਖਾਤੇ ਸਰ ਤੇ ਉਹਨਾਂ ਦਾ ਲਿੰਕ ਤੇ ਜੁੜਿਆ ਜੀ ਸਰ ਉਹ ਦਿਨ ਆਪਾਂ ਜਿਹੜੇ ਦੋ ਸ਼ੂਟਰ ਮਾਰੇ ਸੀ ਮਾਰੇ ਸੀ ਆ ਮਾਰੇ ਸੀ ਜਿਵੇਂ ਸੀ ਆਪਾਂ ਇਹਨਾਂ ਨੇ ਮਾਰਿਆ ਉਹਨਾਂ ਨੇ ਕਿ ਇਨਕੁਆਰੀ ਚ ਕੀਤੀ ਦੱਸੇ ਜਾਂ ਕਿਚ ਵੇਖੋ ਉਹਨਾਂ ਨੇ ਉਹਨਾਂ ਨੇ ਸਾਰਾ ਦੱਸਿਆ ਸੀਗਾ ਵੀ ਅਸੀਂ ਅਸੀਂ ਜਿਹੜਾ ਫੈਸਿਲਿਟੇਟ ਕੀਤਾ ਪੂਰਾ ਵੈਪਨ ਲੈ ਕੇ ਆਏ ਉਥੋਂ ਪ੍ਰੋਪਰ ਵੈਪ ਲੈ ਕੇ ਆਏ ਜਿਹੜੀ ਸਾਰਾ ਵੇਖੋ ਉਹਨਾਂ ਦੀ ਤੁਸੀਂ ਉਹ ਮੀਡੀਆ ਦੇ ਵਿੱਚ ਵੇਖੀ ਹੋਣੀ ਜਿਹੜੀ ਬਾਈਟ ਚੱਲੀ ਆ ਕਿਦਾਂ ਕਿਦਾਂ ਟੋਲ ਪਲਾਜ਼ਿਆਂ ਤੋਂ ਗੱਡੀ ਲੰਘਦੀ ਆ ਕਿਦਾਂ ਕਿਦਾਂ ਉਹ ਸਹੀ ਟਾਈਮ ਤੇ ਆ ਕੇ ਵਾਰਦਾਤ ਕਰਾ ਕੇ ਤੇ ਉਲ ਜਾ ਕੇ ਤੇ ਫਿਰ ਉੱਥੇ ਵਾਪਸ ਜਿਹੜੇ ਵੈਪਨ ਵਾਪਸ ਕਰ ਦਿੰਦੇ ਆ ਸੋ ਵੇਖੋ ਰੋਲ ਤੇ ਉਹਨਾਂ ਦਾ ਪੂਰਾ ਹੀ ਵਿਜੀਬਲ ਹੈ ਤੇ ਸਾਨੂੰ ਕੁਐਸਚਨ ਨਹੀਂ ਕਰਨਾ ਚਾਹੀਦਾ ਸਗਾਂ ਵੀ ਇਹ ਤੇ ਸਾਰੇ ਕਲੀਅਰ ਹੀ ਹੋ ਗਿਆ ਲਗਭਗ ਸਰ ਜਸਪ੍ਰੀਤ ਤੇ ਜਿਹੜਾ ਰਾਮਨਰਤਨ ਹੈ ਜਿਹੜੀ ਉਹਦੀ ਮੌਤ ਹੋਈ ਹੈ ਐਨਕਾਊਂਟਰ ਹੈ ਜਾਂ ਜਿਹੜੇ ਉਹਨਾਂ ਦੇ ਸਾਥੀ ਸੋ ਉਹਨਾਂ ਦੀ ਵੇਖੋ ਵੇਖੋ ਪਤਾ ਕੀ ਹੈ ਇਸ ਮਾਮਲੇ 'ਚ ਉਹ ਜਿਹੜਾ ਆਪਾਂ ਨਾ ਜਦੋਂ ਇਹ ਮੈਟਰ ਜੁਡੀਸ਼ੀ ਫਿਰ ਆਪਾਂ ਇਤੇ ਕੁਐਸਚਨ ਵੀ ਨਹੀਂ ਕਰਨਾ ਤੇ ਨਾ ਆਪਾਂ ਕੋਈ ਚੀਜ਼ ਰਿਵੀਲ ਕਰਨਾ ਦਾ ਕਿਉਂ ਹਮੇਸ਼ਾ ਹੀ ਕੋਰਟ ਦਾ ਮੈਟਰ ਹੁੰਦਾ ਉਹ ਤੇ ਉਹ ਫਿਰ ਇੱਕ ਮਤਲਬ ਸਹੀ ਨਹੀਂ ਹੁੰਦਾ ਉਹਦੇ ਲਈ ਕੋਰਟ ਨੇ ਹੀ ਇਹਦਾ ਸਾਰਾ ਫਾਈਨਲ ਕਰਨਾ ਕੋਰਟ 302 ਦੇ ਵਿੱਚ ਜਿਹੜਾ ਪਰਚਾ ਦਰਜ ਕੀਤਾ ਗਿਆ ਲੇਕਿਨ ਜਿਹੜਾ ਹੈ ਐਨਕਾਊਂਟਰ ਦੇ ਵਿੱਚ 157 CrPC ਦੇ ਤਹਿਤ ਜਿਹੜੀ FIR ਦਰਜ ਕਰਨੀ ਨਹੀਂ ਪਰਚਾ ਸਾਡੀਆਂ ਠੀਕ ਹੈ ਸੈਕਸ਼ਨਾਂ ਦੋਨੇ ਪਾਸੇ ਉਸ 302 307 302 307 ਸਮਝ ਸਕਦੇ ਹੋ ਕਿ ਹਮਲਾ ਕਿਸ ਦਾ ਜਾਣ ਲਿਵਾ ਹਾਂ ਪੁਲਿਸ ਪਾਕੀ ਜੀ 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 ਦੇਖੋ 302 ਹੈ ਦੇਖੋ 302 ਤੇ ਇਹਦੇ ਬੱਚੇ ਨਾ ਹੁਣ ਆਪਾਂ ਮੈਂ ਤੁਹਾਨੂੰ ਸਾਰਾ ਦੱਸਿਆ ਨਾ ਵੀ ਜਿਹੜਾ ਵੀ ਇਸ ਕੇਸ ਨਾਲ ਰਿਲੇਟਡ ਮੈਟਰ ਹੈ ਨਾ ਉਹਨੂੰ ਆਪਾਂ ਨਾ ਤੇ ਡਿਸਕਸ ਕਰ ਸਕਦੇ ਆ ਨਾ ਕੋਈ ਮੀਡੀਆ 'ਚ ਉਹਦੇ ਬਾਰੇ ਕੋਈ ਕਹਿ ਸਕਦੇ ਆ ਪਰ ਤੁਹਾਨੂੰ ਇਹ ਤਾਂ ਲੱਗਦਾਗਾ ਵੀ ਪ੍ਰੋਪਰ ਸਾਰੇ ਪੰਜਾਬ ਨੂੰ ਮਿਸਲੀਡ ਕੀਤਾ ਗਿਆ ਗਿਆ ਇਨਕਾਊਂਟਰ ਦਾ ਨਾਮ ਦੇ ਕੇ ਬਹੁਤ ਸਾਰੇ ਡਿਜੀਟਲ ਪਲੈਟਫਾਰਮਾਂ 'ਤੇ ਖਬਰ ਚਲਾਈ ਗਈ ਹੈ ਵੀ ਇਨਕਾਊਂਟਰ ਹੋ ਗਿਆ। ਦੇਖੋ ਦੇਖੋ ਜੀ ਉਸ ਜਿਹੜੀ ਇਹ ਗੱਲ ਹੈ ਨਾ ਮੈਂ ਤੁਹਾਨੂੰ ਦੱਸਿਆ ਵੀ ਅੱਗੇ ਵੀ ਰਿਕਵੈਸਟ ਕੀਤੀ ਹੈ ਵੀ ਆਪਾਂ ਇਸ ਕੇਸ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ ਨਾ ਆਪਾਂ ਕੋਈ ਪੁਲਿਸ ਉਹਨਾਂ ਤੇ ਕਾਰਵਾਈ ਕਰੂ ਜਿਹੜੇ ਪਲੈਟਫਾਰਮਾਂ ਦੇ ਉੱਤੇ ਖਬਰ ਚੱਲੀ ਹੈ ਵੀ ਇਨਕਾਊਂਟਰ ਹੋ ਗਿਆ। ਦੇਖੋ ਆਪਾਂ ਆਪਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅੱਜ ਤੱਕ ਇਸ ਮਾਮਲੇ ਜਿਹੜਾ ਸਬਜਡਾਈਸ ਹੈ ਸਬਜੂਡਾਈਜ਼ ਜਿਹੜਾ ਮੈਟਰ ਕੋਰਟ ਕੋ ਹੋਵੇ ਉਹਦੇ ਤੇ ਆਪਾਂ ਕੋਈ ਕਮੈਂਟ ਨਹੀਂ ਕਰਾਂਗੇ। ਨਹੀਂ ਨਹੀਂ ਜਿਹੜੇ ਡਿਜੀਟਲ ਪਲੈਟਫਾਰਮ 'ਤੇ ਵੱਡੀਆਂ-ਵੱਡੀਆਂ ਪਾਰਟੀਆਂ ਕੋਲ ਸਲੋਗਨ ਚਲਾਇਆ ਗਿਆ ਵੀ ਬਹੁਤ ਜਲਦੀ ਕਾਰਵਾਈ ਕਰਦੀ ਐ ਕਾਉਂਟਰ ਦਾ ਨਾਮ ਦਿੱਤਾ ਗਿਆ ਪੁਲਿਸ ਐਫ ਆਈ ਆਰ ਦਰਜ ਕਰਦੀ ਆ ਉਹਦੇ ਤੇ ਕੀ ਜਵਾਬ ਦੇਗੀ। ਦੇਖੋ ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਨੇ ਦੇਖੋ ਪੰਜਾਬ ਸਰਕਾਰ ਦੀ ਗੱਲ ਹੀ ਕਰਨੀ ਆ ਕਿ ਪੰਜਾਬ ਸਰਕਾਰ ਪਰ ਪੰਜਾਬ ਦੇ ਇਸ ਪੁਆਇੰਟ ਤੋਂ ਦੇਖੋ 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 ਆਪਣਾ ਇੱਕ ਪਲੈਟਫਾਰਮ ਡਿਜੀਟਲ ਪੇਪਰ ਉਹਨਾਂ ਦੇ ਅਫੀਸ਼ੀਅਲ ਪੇਜ ਦੇ ਉੱਪਰ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਦੇਖੋ ਸੀਐਮ ਸਾਹਿਬ ਦੀ ਵੇਖੋ ਇਸ ਜਿਹੜਾ ਪ੍ਰੋਫੈਸ਼ਨ ਨੂੰ ਮਾਰ ਕੇ ਰਾਇਆ ਹੈ ਜਿਹੜਾ ਬਹੁਤ ਵੱਡੀ ਗੱਲ ਵੇਖੋ ਗੱਲ ਸੁਣੋ ਮੈਂ ਤੁਹਾਨੂੰ ਪਹਿਲਾਂ ਹੀ ਰਿਕੁਐਸਟ ਕੀਤੀ ਹੈ ਵੀ ਜੋ ਵੀ ਉਸ ਚੀਜ਼ ਨਾਲ ਰਿਲੇਟਡ ਚੀਜ਼ ਹੈ ਨਾ ਉਹ ਆਪਾਂ ਨਹੀਂ ਹੋਂ ਡਿਸਕਸ ਕਰਦੇ ਕਿਉਂਕਿ ਮੈਟਰ ਸਭ ਜੁੜਾਈਸ ਹੈ ਚਲੋ ਸਰ ਮੀਟਿੰਗਾਂ ਲੱਭ ਚਾ ਵਪਾਰੀਆਂ ਲਈ ਕੀ ਰਹੇਗਾ ਵਪਾਰੀ ਹਲੇ ਵੀ ਕਿਤਨੇ ਕਿਤੇ ਗਏ ਹੋਏ ਨਹੀਂ ਦੀਵਾ ਮੈਂ ਕੀ ਕਹਿਣਾ ਚਾਹੁੰਦਾ ਨਹੀਂ ਵੇਖੋ ਵਪਾਰੀਆਂ ਨੂੰ ਡਰੰਦੀ ਉਹ ਵਪਾਰੀਆਂ ਨੂੰ ਡਰਨ ਦੀ ਲੋੜ ਨਹੀਂ ਗਈ ਵਪਾਰੀਆਂ ਨੂੰ ਕਹਿੰਦੀ ਡਰਨਾ ਨਹੀਂ ਇੱਥੇ ਬੈਠੇ ਆ ਹਰ ਟਾਈਮ ਸਾਡੀ ਫੋਰਸ ਹਾਜ਼ਰ ਰਹਿੰਦੀ ਹੈ ਜੀ ਉਸ ਮਾਮਲੇ ਦੇ ਵਿੱਚ CrPC 176 ਲੱਗੂ ਜਾਂ ਲੱਗ ਚੁੱਕੀ ਕਿ ਪੁਲਿਸ ਕਸਟਡੀ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੈ ਨਾ ਪੁਲਿਸ ਕੋਲ ਹੀ ਸੀ ਨਾ ਯਾਰ ਤੁਹਾਨੂੰ ਮੈਂ ਅੱਗੇ ਵੀ ਬਗਦਰ ਕਿਹਾ ਹੋਇਆ ਵੀ ਆਪਾਂ ਇਸ ਮਾਮਲੇ 'ਚ ਨਾ ਕੁਐਸਚਨ ਕਰੀਏ ਆਪਾਂ ਨਹੀਂ ਕਰ ਸਕਦੇ ਸਰ ਅੱਜ ਪੋਸਟ ਮਾਰਡਮ ਹੋਇਆ ਉੱਥੇ ਮੈਂ ਪਰਿਵਾਰ ਆਏ ਕੱਲ ਸਾਨੂੰ ਮੀਡੀਆ ਨੂੰ ਜਾਣ ਨਹੀਂ ਦਿੱਤਾ ਉਹ ਪਰਿਵਾਰਾਂ ਨੂੰ ਬੰਦਕ ਬਣਾ ਕੇ ਰੱਖਿਆ ਗਿਆ ਕਿ ਕੀ ਦੀ ਗੱਲ ਸੀ ਕਿਉਂ ਮੀਡੀਆ ਨੂੰ ਪਰਿਵਾਰਾਂ ਨੂੰ ਨਹੀਂ ਦੇ ਸਕਦਾ ਮੈਂ ਉਹ ਤੇ ਰੂਟੀਨ ਚ ਆ ਕੇ ਆਪਣਾ ਕਰਾਗੇ ਸਾਰਾ ਜੋ ਕਰਣਾ ਸੀ ਅਸੀਂ ਸਾਰਾ ਦਿਨ ਬੈਠੇ ਰਹੇ ਸਾਨੂੰ ਨਹੀਂ ਮਿਲਣ ਦਿੱਤਾ ਦੂਸਰੀ ਗੱਲ ਇੱਕ ਹੋਰ ਹੈ ਪਹਿਲਾਂ ਵੀ ਸਾਡੇ ਸਾਹਮਣੇ ਬੰਦੇ ਨਹੀਂ ਲਿਆਏ ਗਏ ਸੀ ਜਿਨ੍ਹਾਂ ਨੂੰ ਪੜਿਆ ਗਿਆ ਸੀ ਥੋੜੀ ਦੇਰ ਬਾਅਦ ਸਾਨੂੰ ਪਤਾ ਲੱਗਦਾ ਵੀ ਉਹ ਉਹਨਾਂ ਨੂੰ ਚਲੋ ਚਲੋ ਆਪਾਂ ਨਾ ਜੇ ਜਿਹੜੇ ਦੋ ਬੰਦੇ ਸੀ ਜਸਪ੍ਰੀ ਤੇ ਰਾਮਰਤਨ ਤੇ ਜਦੋਂ ਗੋਲੀਆਂ ਬੱਜੀਆਂ ਗਈਆਂ ਜਿਹੜੇ ਦੋ ਬੰਦੇ ਸਖ ਸੀਗੇ ਝਾੜੀਆਂ ਦੇ ਵਿੱਚ ਮੈਂ ਮੈਂ ਅਤਾ ਜੀ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਆ ਆਪਾਂ ਇਹ ਜਿਹੜਾ ਮੈਟਰ ਨਾ ਇੱਥੇ ਡਿਸਕਸ ਨਹੀਂ ਕਰ ਸਕਦੇ ਆਪਾਂ ਕਿਉਂ ਇਹ ਮੈਟਰ ਬਿਲਕੁਲ ਹੀ ਹੁਣ ਅਬ ਮਦਰੀ ਉਹ ਜਦੀਸ਼ ਦੀਸ਼ਲ ਅਨਕੁਆਰੀ ਚੱਲਦੀ ਉਹਦੇ ਨਹੀਂ ਕਰ ਸਕਦਾ ਮੇਨ ਸ਼ਟਰ ਜਿਹੜੇ ਆਪਾਂ ਕੋਲ ਮੇਨ ਸ਼ਟਰ ਜਿਹੜੇ ਉਹਨਾਂ ਦੇ ਮੇਡੇ ਤਫਤੀਸ਼ ਚੱਲਦੀ ਹੈ ਬਸ ਸ਼ਹਿਰ ਦੇ ਵਿੱਚ ਕੋਈ ਵੀ ਬਗੈਤੀ ਹੁੰਦੀ ਹੈ ਕੋਈ ਲੜਾਈ ਹੁੰਦੀ ਹੈ ਕਾਪੇ ਦਾ ਪ੍ਰਯੋਗ ਬਹੁਤ ਜ਼ਿਆਦਾ ਹੁੰਦਾ ਹੈ ਪੁਲਿਸ ਨੂੰ ਬਹੁਤ ਲੋਕ ਕਹਿੰਦੇ ਕਿ ਕਿਵੇਂ ਕਾਪੜਾ ਤਸਕਤ ਨਹੀਂ ਦੇ ਕਿ ਪੁਲਿਸ ਕਾਰੇ ਕਿਉਂ ਨਹੀਂ ਕਰ ਬੇਕਰ ਅਸੀਂ ਪਰਚੇ ਵੀ ਦਿੰਦੇ ਆ ਜਿੱਥੇ ਪਤਾ ਲੱਗਦਾ ਆਪਾਂ ਕਿੰਨੇ ਪਰਚੇ ਦਿੱਤੇ ਆ ਬੰਦੇ ਵੀ ਫੜੇ ਆ ਅਸੀਂ ਕਾਰਵਾਈ ਕਰਦੇ ਜਿੱਥੇ ਮਾਰੀ ਤੁਸੀਂ ਸਾਨੂੰ ਇਨਫੋਰਮੇਸ਼ਨ ਦਿੰਦੇ ਆਪਾਂ ਐਵੇਂ ਜੇ ਏਡੀ ਕਾਰਵਾਈ ਕਰਦੇ ਆ ਸਾਲੀ ਖਬਰਾਂ ਜੀ ਕਿ ਨੌਜਵਾਨ ਦੀ ਉਂ ਮੈਸ਼ ਇੱਥੇ ਤੇ ਵੀ ਨਾ ਤੇ دونكਿਤ ਨੇ ਡੀਜੀਏਡੀਜੀਪੀ ਸਾਹਿਬ ਸੀਐਸਐਸਪੀ ਸਾਹਿਬ ਦੀ ਸਖਤ ਪ੍ਰਬੰਧ ਨੇ ਇਹ ਇਹ ਹੁਣ 2 ਮਿੰਟ ਜਰਾ ਬੰਦ ਕਰ ਦੋ ਆਪਾਂ ਡਿਸਕਸ ਕਰਦੇ ਆਂ ਠੀਕ ਕਰੋ ਜੀ ਲਾਈਵ ਇੱਕ ਸਿਕ ਮਿੰਟ ਇੱਕ ਮਿੰਟ